ਇੱਕੋ ਹੀ ਗਰੰਟੀ ਪੂਰੀ ਕੀਤੀ ਹੈ ਵਿਆਹ ਕਰਨ ਵਾਲੀ। ਇਹਦੀ ਬੇਟੀ ਦੀ ਉਮਰ ਇਹਦੀ ਘਰ ਵਾਲੀ ਤੋਂ ਜ਼ਿਆਦੀ ਹੈ। ਬੇਟੀ ਨੇ ਕੀ ਕਿਹਾ? ਸਾਨੂੰ ਸ਼ਰਮ ਆਉਂਦੀ ਹੈ ਕਹਿੰਦੇ ਕਿ ਇਹ ਸਾਡਾ ਬਾਪ ਹੈ। ਜਿਸ ਤੋਂ ਇੱਕ ਬੇਟੀ ਆਪਣੇ ਬਾਪ ਬਾਰੇ ਜਿਹੜੀ ਗੱਲ ਕਰੇ, ਆਪਾਂ ਉਹ ਜਿਹੇ ਬੰਦੇ ਨੂੰ ਮੁੱਖ ਮੰਤਰੀ ਬਣਾਤਾ। ਕਹਿੰਦਾ ਸੀ ਮੇਰਾ ਹਰਾ ਪੈਨ ਹੈ, ਮੈਂ ਪਿੰਡ ਪਿੰਡ ਜਾਊਂਗਾ, ਆਹ ਕਰ ਦੂੰਗਾ, ਉਹ ਕਰ ਦੂੰਗਾ। ਹਰਾ ਪੈਨ ਦਿਖਦਾ ਹੀ ਨਹੀਂ। ਕਿੱਥੇ ਆ ਮੁੱਖ ਮੰਤਰੀ? ਬਾਦਲ ਸਾਹਿਬ, ਮੈਂ ਤੁਹਾਡੇ ਸੰਗਤ ਦਰਸ਼ਨ ਕਰਦੇ, ਤੁਹਾਡੇ ਵਿੱਚ ਰਹਿੰਦੇ। ਮੈਨੂੰ ਯਾਦ ਆ ਬੁਢਲਾਡਾ ਹਲਕੇ ਦੇ ਵਿੱਚ ਇੱਕ ਵਾਰ ਤੁਸੀਂ ਸਾਰੇ ਪਿੰਡ ਇਕੱਠੇ ਹੋ ਕੇ ਸਾਡੇ ਪਾਲੇ, ਤੁਹਾਡੇ ਖਾਲੇ ਪੱਕੇ ਨਹੀਂ ਸੀ, 300 ਕਰੋੜ ਰੁਪਇਆ ਲਿਆ ਕੇ ਤੁਹਾਡੇ ਖਾਲੇ ਪੱਕੇ ਕੀਤੇ ਕਿ ਨਹੀਂ? ਦੱਸੋ, ਹੱਥ ਖੜੇ ਕਰਕੇ ਦੱਸੋ।
ਸ਼੍ਰੋਮਣੀ ਅਕਾਲੀ ਦਲ, ਬਾਦਲ ਤੇਰੀ ਸੋਚ ਤੇ।
ਦੇਖੋ, ਇਸ ਇਲਾਕੇ ਤਰਫ ਪਿਛਲੇ 50 ਸਾਲ ਨਹੀਂ ਝਾਕਿਆ। ਆ ਤਾਂ ਅਕਾਲੀ ਦਲ ਦੀ ਸਰਕਾਰ ਹੈ। ਤੁਸੀਂ ਵੀ ਹਰਸਿਮਰਤ ਕੌਰ ਦੇ ਸਿਰ ਤੇ ਹੱਥ ਰੱਖਿਆ ਤੇ ਦੇਖੋ ਕਿਵੇਂ ਤਰੱਕੀ ਹੋਈ। ਇਸ ਕਰਕੇ ਬੇਨਤੀ ਕਰਨਾ ਹੈ, ਤਜਰਬੇ ਕਰਨੇ ਛੱਡ ਦਿਓ, ਇਹਨਾਂ ਦੇ ਲਾਰਿਆਂ 'ਚ ਬੰਦ ਆਉਣਾ ਛੱਡ ਦਿਓ। ਆਪਣੇ ਆਪਣੇ ਹੀ ਹੈ। ਇੱਕ ਆ ਜਿਹੜੀ ਲੜਾਈ ਹੈ, ਇੱਕ ਪਾਸੇ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਕਿਸਾਨਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ, ਗਰੀਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ ਹੈ, ਜਿਨ੍ਹਾਂ ਪਾਰਟੀਆਂ ਨੇ ਤੁਹਾਡੇ ਬਾਰਡਰਾਂ ਤੋਂ ਤੁਹਾਨੂੰ ਕਿਸਾਨਾਂ ਨੂੰ ਟੱਪਣ ਨਹੀਂ ਦਿੱਤਾ। ਆ ਜਿਹੜਾ ਭਗਵੰਤ ਮਾਨ ਹੈ ਆ ਤੇ ਅਮਿਤ ਸ਼ਾਹ ਇਕੱਠੇ ਹੋ ਗਏ ਹੈ। ਇਸ ਇਲੈਕਸ਼ਨ ਦੇ ਬਾਅਦ ਤੁਸੀਂ ਦੇਖੋਗੇ, ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਬਣਾ ਲੈਣੀ ਆ ਆਮ ਆਦਮੀ ਪਾਰਟੀ ਪੰਜਾਬ, ਬੀਜੇਪੀ ਦੀ ਸਪੋਰਟ ਆ ਜੂਗੀ, ਜਿਵੇਂ ਇਹਨਾਂ ਨੇ ਮਹਾਰਾਸ਼ਟਰ 'ਚ ਬੀਜੇਪੀ ਨੇ ਕੀਤਾ। ਆ ਇਕੱਠੇ ਹੈ, ਇਕੱਠੇ ਰਲ ਕੇ ਇਹਨਾਂ ਨੇ ਬਾਰਡਰ ਸੀਲ ਕੀਤਾ। ਉੱਥੋਂ ਪਰਲੇ ਪਾਸੋਂ ਹਰਿਆਣੇ ਤੋਂ ਬੰਬ ਸਿੱਟੇ ਗਏ, ਅੱਥਰੂ ਗੈਸ ਸਿੱਟੇ ਗਏ, ਗੋਲੀਆਂ ਚਲਾਈਆਂ ਗਈਆਂ। ਆਪਣੇ ਇਸ ਪਾਰ ਬਾਰਡਰ ਤੇ ਆਪਣੇ ਨੌਜਵਾਨ ਬੱਚੇ ਸ਼ਹੀਦ ਹੋਏ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਇਹ ਕਿਸੇ ਦੀ ਹਿੰਮਤ ਨਹੀਂ ਸੀ ਆਪਣੇ ਪੰਜਾਬ ਦੇ ਧਰਤੀ ਤੇ ਕੋਈ ਐਜਾ ਕੰਮ ਕਰ ਲੇ। ਆਦਰ ਰਲੇ ਹੈ। ਉਧਰ ਕੇਜਰੀਵਾਲ ਤੇ ਸੋਨੀਆ ਗਾਂਧੀ ਰਲੀ ਹੈ। ਹਰਿਆਣੇ 'ਚ ਇਕੱਠੇ ਇਲੈਕਸ਼ਨ ਲੜੀ ਜਾਂਦੇ ਆ, ਪੂਰੇ ਦੇਸ਼ ਲੜੀ ਜਾਂਦੇ ਆ। ਉਹਨਾਂ ਦਾ ਸਾਰਿਆਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਤੁਹਾਡੀ ਖੇਤਰੀ ਪਾਰਟੀ ਕਮਜ਼ੋਰ ਕਰਨੀ। ਤੁਸੀਂ ਆਪਣੀ ਖੇਤਰੀ ਪਾਰਟੀ ਕਮਜ਼ੋਰ ਕਰਤੀ, ਨੁਕਸਾਨ ਵੀ ਤੁਹਾਡਾ ਹੀ ਹੋਇਆ, ਆਪਣਾ ਹੋ ਗਿਆ। ਖਾਲਸਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਭੁੱਲ ਜਾਂਦੇ ਹੋ ਕੀ ਕੀ ਤੁਹਾਡੇ ਨਾਲ ਧੱਕੇ ਹੋਏ ਆ, ਭੁੱਲ ਜਾਂਦੇ ਹੋ। ਯਾਦ ਕਰੋ, ਜਾਂ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, 1 ਜੂਨ ਨੂੰ ਕੀ ਹੋਇਆ ਸੀ 40 ਸਾਲ ਪਹਿਲੇ? ਕੋਈ ਦੱਸ ਸਕਦਾ? 1 ਜੂਨ ਨੂੰ 40 ਸਾਲ ਪਹਿਲੇ ਕੀ ਹੋਇਆ ਸੀ? ਬੁਢਲਾਡੇ ਵਾਲੇ ਦੱਸੋ, ਕੋਈ ਹੱਥ ਖੜੇ ਕਰਕੇ ਦੱਸ ਸਕਦਾ ਕੀ ਹੋਇਆ ਸੀ? ਭੁੱਲ ਗਏ। 1 ਜੂਨ ਨੂੰ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਸ਼ੁਰੂ ਕੀਤਾ ਸੀ। 40 ਸਾਲ ਪਹਿਲੇ 1 ਜੂਨ ਨੂੰ ਤੁਹਾਡੇ ਗੁਰੂ ਘਰ ਤੇ। ਆਪਾਂ ਭੁੱਲ ਜਾਂਦੇ ਹਾਂ। ਉਸੇ ਹੀ ਇਹ 40 ਸਾਲ ਪਹਿਲੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ ਸੀ ਇੰਦਰਾ ਗਾਂਧੀ ਕਾਂਗਰਸ ਨੇ, ਤੇ ਆਪਾਂ ਕਾਂਗਰਸ ਨੂੰ ਹੀ ਵੋਟਾਂ ਪਾ ਦਿੰਦੇ ਹਾਂ। ਆਪਣੇ ਖੂਨ 'ਚ ਕੀ ਹੋ ਗਿਆ ਖਾਲਸਾ ਜੀ, ਹੋ ਕੀ ਗਿਆ? ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕੀਤਾ, ਅਸੀਂ ਕਿਸਾਨੀ ਵਾਸਤੇ ਲੱਤ ਮਾਰੀ 30 ਸਾਲ ਦੀ, ਜਿਹੜੇ ਸਾਡੇ ਨਾਲ ਸਮਝੌਤਾ ਸੀ। ਲੋਕੀ ਸਰਪੰਚ ਹੀ ਨਹੀਂ ਛੱਡਦੇ, ਲੋਕੀ ਮੈਂਬਰੀ ਨਹੀਂ ਛੱਡਦੇ। ਜਦੋਂ ਕਿਸਾਨੀ ਦੀ ਗੱਲ ਆਈ, ਹਰਸਿਮਰਤ ਕੌਰ ਨੇ ਮੰਤਰੀ ਵੀ ਛੱਡਿਆ ਤੇ ਉਸ ਪਾਰਟੀ ਨਾਲ ਸਮਝੌਤਾ ਵੀ ਛੱਡਿਆ। ਦੂਜੇ ਤਾਂ ਹੁਣ ਰਲੇ ਬੈਠੇ ਆ। ਤੇ ਉਹਦੇ ਬਾਅਦ ਉਹਨਾਂ ਨੇ, ਬੀਜੇਪੀ ਨੇ ਸੋਚਿਆ ਕਿ ਖਾਲਸਾ ਪੰਥ ਨੇ ਸਾਡੇ ਤੇ ਸਾਡਾ ਸਮਝੌਤਾ ਟੁੱਟਿਆ। ਉਹਨਾਂ ਨੇ ਦੇਖਿਆ ਅਕਾਲੀ ਦਲ ਕਮਜ਼ੋਰ ਹੋ ਗਿਆ। ਅੱਜ ਬੀਜੇਪੀ ਨੇ ਕੀ ਕੀਤਾ? ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦਿੱਤੀ ਹੈ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਆਰਐਸਐਸ ਕਾਬਜ ਹੋ ਗਈ ਹੈ। ਤਖਤ ਪਟਨਾ ਸਾਹਿਬ ਤੇ ਆਰਐਸਐਸ ਕਾਬਜ ਹੋ ਗਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਕਾਬਜ ਹੋ ਗਈ ਹੈ, ਕਿਉਂਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰ ਦਿੱਤੀ। ਇਹ ਜਾਗੋਗੇ ਕਦੋਂ? ਜਦੋਂ ਤੁਹਾਡੇ ਉੱਤੋਂ ਦੀ ਟੱਪ ਜਾਣਗੇ। ਹਲੇ ਤਾਂ ਤੁਹਾਨੂੰ ਬਾਰਡਰਾਂ ਤੇ ਉਹਨਾਂ ਨੇ ਰੋਕ ਕੇ ਕੁੱਟਿਆ ਸੀ। ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰ ਦੋਗੇ, ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਦੋਗੇ, ਤੁਹਾਡੇ ਪਿੰਡਾਂ ਜਾ ਕੇ ਕੱਢਣਗੇ, ਕੁੱਟਣਗੇ ਤੁਹਾਨੂੰ। ਫਿਰ ਕਦੋਂ ਜਾਗੋਗੇ? ਕਦੋਂ ਲਾਰਿਆਂ ਜਾਓਗੇ? ਆ ਇਹਨਾਂ ਦੇ ਝਾੜੂ ਵਾਲਿਆਂ ਦਾ ਕੀ ਕੀ ਤੁਹਾਡੇ ਨਾਲ ਰਿਸ਼ਤਾ ਹੈ? ਕੀ ਕੇਜਰੀਵਾਲ? ਤੇ ਹੁਣ ਕਿੱਥੇ ਕੇਜਰੀਵਾਲ? ਕਿੱਥੇ ਦੁੱਖ ਸੁੱਖ ਚ ਆਇਆ? ਹੜ੍ਹ ਆਏ ਸੀ ਇੱਥੇ, ਇੱਥੇ ਹੜ੍ਹ ਆਏ ਸੀ।
ਆਏ ਸੀ।
ਮੁਆਵਜ਼ਾ ਕਿਹਨੇ ਦਿੱਤਾ? ਕੋਈ ਆਇਆ ਮੁਆਵਜ਼ਾ? ਕੋਈ ਪੁੱਛਣ ਆਇਆ? ਬਾਦਲ ਸਾਹਿਬ ਦੀ ਸਰਕਾਰ 'ਚ ਕਿਸੇ ਨੁਕਸਾਨ ਹੁੰਦਾ, ਬਾਦਲ ਸਾਹਿਬ ਪਹਿਲਾਂ ਹੀ ਪਹੁੰਚ ਜਾਂਦੇ ਨੇ ਜੀ।
ਅਸੀਂ ਤਾਂ ਚੋਣੀਆਂ ਦੇ ਵੀ ਪੈਸੇ ਦਿੱਤੇ ਸੀ, ਨਰਮਾ ਖਰਾਬ ਹੋਇਆ ਸੀ, 500 ਕਰੋੜ ਰੁਪਇਆ ਦਿੱਤਾ ਸੀ। ਇੱਥੇ ਹੜ੍ਹ ਆ ਗਏ, ਕੋਈ ਪੁੱਛਿਆ ਨਹੀਂ, ਗੜੇ ਪੈ ਗਏ, ਕੋਈ ਪੁੱਛਿਆ ਨਹੀਂ। ਆਹੀ ਤੁਹਾਡਾ ਮੰਤਰੀ ਜਿਹੜਾ ਝਾੜੂ ਦਾ ਇੱਕ ਉਮੀਦਵਾਰ ਹੈ, ਬਾਦਲ ਪਿੰਡ ਤੋਂ, ਜਿੱਥੇ ਖੁੱਡੀਆਂ ਪਿੰਡ ਤੋਂ 20 ਕਿਲੋਮੀਟਰ ਤੇ, ਉਹਦੇ ਆਪਣੇ ਪਿੰਡ ਤੋਂ 20 ਕਿਲੋਮੀਟਰ ਤੇ ਗੜੇ ਪਏ, ਤਕਰੀਬਨ 100 ਪਿੰਡਾਂ ਦੀਆਂ ਫਸਲਾਂ ਤਬਾਹ ਹੋ ਗਈਆਂ। ਇੱਕ ਦਿਨ ਨਹੀਂ ਗਿਆ ਉੱਥੇ ਪੁੱਛਣ ਵਾਸਤੇ, 1 ਰੁਪਈਆ ਨਹੀਂ ਮਿਲਿਆ। ਹੁਣ ਉੱਥੇ ਵੜਨ ਨਹੀਂ ਦਿੰਦੇ ਉਹਨੂੰ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇੰਨਾ ਨੁਕਸਾਨ ਨਾ ਕਰਾ ਲਿਓ ਕਿ ਬਾਅਦ ਚ ਆਪਾਂ ਪਾਣੀ ਉੱਤੋਂ ਦੀ ਟੱਪ ਜੇ। ਜੇ ਆਪਾਂ ਨਾ ਇਕੱਠੇ ਹੋਏ ਖਾਲਸਾ ਜੀ, ਨਾ ਇਕੱਠੇ ਹੋਏ, ਆਹ ਕੌਮ ਦੀ ਲੜਾਈ ਹੈ, ਆਪਣੀ ਲੜਾਈ ਹੈ, ਪੰਜਾਬ ਦੇ ਕਿਸਾਨਾਂ ਦੀ ਲੜਾਈ ਹੈ, ਗਰੀਬ ਦੀ ਲੜਾਈ ਹੈ, ਮਜ਼ਦੂਰ ਦੀ ਲੜਾਈ ਹੈ, ਉਹਨਾਂ ਦਿੱਲੀ ਵਾਲੀਆਂ ਪਾਰਟੀਆਂ ਤੋਂ। ਜੇ ਵਾਪਸ ਚਾਹੁੰਦੇ ਆ ਤੁਹਾਨੂੰ ਆਟਾ ਦਾਲ ਮਿਲੇ, ਵਾਪਸ ਚਾਹੁੰਦੇ ਆ ਸ਼ਗਨ ਮਿਲ, ਪੈਨਸ਼ਨ ਮਿਲ, ਐਸਸੀ ਬੱਚਿਆਂ ਦੀ ਪੜ੍ਹਾਈ ਵਾਪਸ ਚਾਲੂ ਹੋਏ, ਜੇ ਵਾਪਸ ਚਾਹੁੰਦੇ ਆ ਇੱਥੇ ਤੁਹਾਡੇ ਪਿੰਡਾਂ 'ਚ ਗ੍ਰਾਂਟਾਂ ਆਉਣ, ਤਕੜੇ ਕੰਮ ਹੋਣ, ਸਕੂਲ ਬਣਨ, ਹਸਪਤਾਲ ਬਣਨ, ਤੇ ਤੁਹਾਡੇ ਕੋਲੇ ਕੋਈ ਚਾਰਾ ਨਹੀਂ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਆਪਣੀ ਖੇਤਰੀ ਪਾਰਟੀ, ਕੌਮ ਦੀ ਜਥੇਬੰਦੀ, ਪੰਥ ਦੀ ਨੁਮਾਇੰਦਾ ਜਥੇਬੰਦੀ ਥੱਲੇ ਇਕੱਠੇ ਹੋ ਜਾਓ, ਤਾਂ ਹੀ ਬਚਾਂਗੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਨਹੀਂ ਤੇ ਇਹਨਾਂ ਨੇ ਜਮਾਂ ਪੱਧਰਾ ਕਰ ਦੇਣਗੇ। ਇਹ ਜੇ ਆ ਦਿੱਲੀ ਵਾਲੀ ਪਾਰਟੀ ਲੁਟੇਰੇ ਆ। ਆ ਭਗਵੰਤ ਮਾਨ ਲੁੱਟਣ ਤੇ ਲੱਗਿਆ। ਇਹਦੀ ਜਿਹੜੀ ਘਰ ਵਾਲੀ ਹੈ, ਉਹਨੇ ਦੁਕਾਨ ਖੋਲ੍ਹੀ ਪਈ ਹੈ। ਆ ਹੁਣੀ ਜਿੰਨੇ ਬਿਲਡਰ ਹੈ, ਆ ਰੀਅਲ ਸਟੇਟ ਵਾਲੇ ਹੈ, ਹੁਣੀ ਬੁਲਾਇਆ ਉਹਨਾਂ ਸਾਰਿਆਂ ਨੂੰ, ਕਿਹਾ 5-5 ਕਰੋੜ ਰੁਪਏ ਦਿਓ। 150 ਬੰਦਾ ਬੁਲਾਇਆ, 5-5 ਕਰੋੜ ਰੁਪਏ ਲੈ ਗਏ। ਆ ਸ਼ਰਾਬ ਦਾ ਘੁਟਾਲਾ ਏਡਾ ਵੱਡਾ ਹੋਇਆ। ਅੱਜ ਜਿੰਨੇ ਐਮਐਲਏ ਆ, ਕਿਸੇ ਕੋਲੇ ਚਲੇ ਜਾਓ, ਆ ਨਸ਼ਾ ਘਰ ਘਰ ਫੈਲਾਉਣ ਵਾਲਾ ਆਮ ਆਦਮੀ ਪਾਰਟੀ ਹੈ। ਮੈਂ ਅਫਸਰਾਂ ਨੂੰ ਪੁੱਛਿਆ, ਮੈਂ ਐਸਐਸਪੀ ਨੂੰ ਪੁੱਛਿਆ, ਜਿਹੜੇ ਮੇਰੇ ਥੱਲੇ ਐਸਐਸਪੀ ਸੀ, ਅੱਜ ਵੀ ਲੱਗੇ ਆ, ਕਿ ਨਸ਼ਾ ਇੰਨਾ ਕਿਉਂ ਵੱਧ ਗਿਆ? ਕਹਿੰਦੇ ਕਿ ਸਾਨੂੰ ਹੁਕਮ ਆਇਆ ਮੁੱਖ ਮੰਤਰੀ ਤੋਂ ਕਿ ਜਿਹੜਾ ਐਮਐਲਏ ਕਹੂਗਾ ਉਹ ਕਰਨਾ ਹੈ। ਤੇ ਐਮਐਲਏ ਨੇ ਕਿਹਾ ਕਿ ਆਹ ਬੰਦੇ ਨੂੰ ਹੱਥ ਨਹੀਂ ਲਾਉਣਾ, ਕਿਉਂਕਿ ਉਹ ਬੰਦੇ ਇਹਨਾਂ ਨੂੰ ਮਹੀਨਾ ਬੰਨ੍ਹ ਕੇ ਦਿੰਦੇ ਆ, ਕੋਈ 10 ਲੱਖ ਦਿੰਦਾ ਹੈ, ਕੋਈ 15 ਲੱਖ ਰੁਪਏ ਦਿੰਦਾ ਰਹਿੰਦਾ। ਅੱਜ ਗੈਂਗਸਟਰ ਰਾਜ ਕਰ ਰਿਹਾ। ਆਪਣਾ ਵੀਰ ਸਿੱਧੂ ਮੂਸੇਵਾਲੇ ਨੂੰ ਕਤਲ ਹੋ ਗਿਆ ਇਹਨਾਂ ਦੀ ਗਲਤੀ ਕਰਕੇ। ਗੈਂਗਸਟਰ ਐਂ ਰਾਜ ਕਰਦੇ ਆ, ਫਿਰੌਤੀਆਂ ਲਈ ਜਾਂਦੇ ਆ, ਲੁੱਟ ਖੋਹ ਚਲੀ ਜਾਂਦੀ ਹੈ। ਆਪਣਾ ਘਰ ਪੰਜਾਬ ਹੈ, ਜੇ ਘਰ ਹੀ ਆਪਾਂ ਇੱਥੇ ਇੰਨਾ ਨੁਕਸਾਨ ਹੋ ਗਿਆ, ਫਿਰ ਬਚਾਂਗੇ ਕਿਵੇਂ? ਇਸ ਕਰਕੇ ਆਪਣੇ ਆਪਣੇ ਆ, ਆਓ ਇਕੱਠੇ ਹੋ ਕੇ ਆਪਣੀ ਪਾਰਟੀ, ਕੌਮ ਦੀ ਪਾਰਟੀ, ਪਿੰਡਾਂ ਦੀ ਪਾਰਟੀ, ਗਰੀਬ ਦੀ ਪਾਰਟੀ, ਕਿਸਾਨਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਨੂੰ ਤਕੜਾ ਕਰ ਲਓ, ਤਾਂ ਹੀ ਬਚੋਗੇ। ਇੰਨਾ ਹੀ ਕਹਿ ਕੇ ਤੁਹਾਡਾ ਧੰਨਵਾਦ ਕਰਦਾ ਤੇ ਬੇਨਤੀ ਕਰਦਾ, ਤੱਕੜੀ ਚੋਣ ਨਿਸ਼ਾਨ ਹੈ। ਆਓ ਪਹਿਲੀ ਤਰੀਕ ਨੂੰ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਸੀ, ਆਪਾਂ ਵੀ ਬਾਰਡਰ ਸੀਲ ਕਰ ਦਈਏ।
ਇੱਕ ਇੱਕ ਵੋਟ,
ਇੱਕ ਇੱਕ ਵੋਟ ਆਪਣੀ ਪੰਜਾਬ ਦੀ ਪਾਰਟੀ ਨੂੰ ਪਾਈਏ ਤੇ ਦਿੱਲੀ ਵਾਲੀਆਂ ਪਾਰਟੀ ਨੂੰ ਇੱਕ ਵੀ ਵੋਟ ਨਾ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਸ਼ਾਨ ਤੱਕੜੀ ਚੋਣ।
ਕਿ ਵੋਟਾਂ ਪਾ ਕੇ ਆਪਾਂ ਇੱਕ ਸਰਕਾਰਾਂ ਬਣਾਉਣੇ ਹੁੰਦੇ ਆ। ਜੇ ਆਪਾਂ ਗਲਤ ਫੈਸਲਾ ਕਰ ਲੈਂਦੇ ਆ ਤੇ ਨੁਕਸਾਨ ਵੀ ਆਪਣਾ ਹੀ ਹੁੰਦਾ ਹੈ। ਫਿਰ 5 ਸਾਲ ਆਪਾਂ ਨੂੰ ਪਛਤਾਉਣਾ ਪੈਂਦਾ, 5 ਸਾਲ। ਜੇ ਸਹੀ ਫੈਸਲਾ ਕਰੋਗੇ, 5 ਸਾਲ ਤੁਹਾਨੂੰ ਮੁਸ਼ਕਲਾਂ ਨਹੀਂ ਆਉਂਦੀਆਂ। ਕਿਤੇ ਸੋਚਿਆ ਕਿ ਪਿਛਲੇ 50 ਸਾਲਾਂ 'ਚ ਕਿੰਨੀ ਵਾਰ ਸਹੀ ਫੈਸਲਾ ਕੀਤਾ ਤੇ ਕਿੰਨੀ ਵਾਰ ਗਲਤ ਕੀਤਾ? ਤੁਸੀਂ ਜਾਣਦੇ ਹੋ 50 ਸਾਲਾਂ ਵਿੱਚ 22 ਸਾਲ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਤੁਸੀਂ ਜਿਤਾਇਆ। ਬਾਕੀ ਸਮਾਂ ਆ ਦਿੱਲੀ ਵਾਲੀਆਂ ਪਾਰਟੀਆਂ, ਕਾਂਗਰਸ ਤੇ ਹੁਣ ਝਾੜੂ ਵਾਲੇ ਆਏ ਆ। ਪਰ ਵੋਟਾਂ ਪਾਉਣ ਤੋਂ ਪਹਿਲੇ ਆਪਾਂ ਆਪਣਾ ਬਹੀ ਖਾਤਾ ਨਹੀਂ ਦੇਖਦੇ, ਕਿਹਨੇ ਕੀ ਕੀਤਾ। ਤੁਸੀਂ ਜਾਣਦੇ ਹੋ, ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਤੁਸੀਂ ਪਿੰਡਾਂ ਆਪਣੇ ਪਿੰਡ 'ਚ ਵੀ ਚਾਰੋਂ ਤਰਫ ਦੇਖ ਲਓ, ਕੀ ਕੀ ਕਿਹਨੇ ਬਣਾਇਆ। ਮੇਰੇ ਇੱਥੇ ਬਜ਼ੁਰਗ ਬੈਠੇ ਐ, ਜਿੰਨੇ ਟਿਊਬਵੈੱਲ ਕਨੈਕਸ਼ਨ ਤੁਹਾਡੇ ਲੱਗੇ ਐ, ਉਹ ਸਾਰੇ ਹੀ ਅਕਾਲੀ ਦਲ ਦੇ ਦਿੱਤੇ ਆ, ਬਾਦਲ ਸਾਹਿਬ ਨੇ ਦਿੱਤੇ ਐ।
ਜਿੰਨੀਆਂ ਕੱਸੀਆਂ ਬਣੀਆਂ, ਪੱਕੇ ਖਾਲੇ ਬਣੇ, ਅੰਡਰਗਰਾਉਂਡ ਪਾਈਪਾਂ ਪਈਆਂ, ਇਹ ਸਾਰਾ ਕੁਛ ਹੀ ਅਕਾਲੀ ਦਲ ਦਾ ਹੈ। ਪਿੰਡਾਂ ਵਿੱਚ ਮੰਡੀਆਂ ਬਣਾਈਆਂ ਜਿੱਥੇ ਫਸਲ ਸੁੱਟਦੇ ਹੋ, ਉਹ ਵੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਬਣੇ ਆ। ਆਹ ਲਿੰਕ ਰੋਡਾਂ ਵੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਦੌਰਾਨ ਬਣੇ ਆ। ਤੁਹਾਡੇ ਪਿੰਡਾਂ 'ਚ ਵਾਟਰ ਵਰਕਸ ਨਹੀਂ ਹੁੰਦੇ ਸੀ। ਪਿਛਲੀ ਵਾਰ, ਪਹਿਲੀ ਵਾਰ ਅੱਜ ਹਰਸਿਮਰਤ ਕੌਰ ਇੱਥੋਂ ਇਲੈਕਸ਼ਨ ਲੜੀ, ਮੈਂ ਬੁਢਲਾਡੇ ਦੇ ਪਿੰਡਾਂ 'ਚ ਗਿਆ, ਕਹਿੰਦਾ ਪੀਣ ਵਾਲਾ ਪਾਣੀ ਹੈ ਨਹੀਂ, ਵਾਟਰ ਵਰਕਸ। ਜਦੋਂ ਆਪਣੀ ਸਰਕਾਰ ਆਈ, ਆ ਸਾਰੇ ਪਤਾ ਨਹੀਂ 150 ਵਾਟਰ ਵਰਕਸ ਇੱਕਦਮ 'ਚ ਬਣਾਏ। ਟੇਲਾਂ ਤੇ ਪਾਣੀ ਨਹੀਂ ਜਾਂਦਾ ਸੀ। ਤੁਹਾਡੇ ਟਿਊਬਵੈੱਲਾਂ ਦੀ ਮੁਫਤ ਬਿਜਲੀ ਕੀਤੀ ਅਕਾਲੀ ਦਲ ਨੇ। ਗਰੀਬ ਜਨਤਾ ਨੂੰ ਆਟਾ ਦਾਲ ਦੀ ਸਕੀਮ ਲਿਆਂਦੀ, ਨੀਲੇ ਕਾਰਡਾਂ ਦੀ। ਕਿਹਨੇ ਲਿਆਂਦੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਹੁਣ ਵੀ ਆਟਾ ਦਾਲ ਮਿਲਦਾ ਜੀ? ਸ਼ਗਨ ਜਿਹੜੇ ਬਾਦਲ ਸਾਹਿਬ ਨੇ ਦਿੱਤੇ, ਉਹ ਹੁਣ ਮਿਲਦਾ ਹੈ? ਪੈਨਸ਼ਨਾਂ ਕੱਟੀ ਗਈਆਂ। ਅਸੀਂ ਤੁਹਾਡਾ ਮੈਡੀਕਲ ਇੰਸ਼ੋਰੈਂਸ ਕਰਾਇਆ ਸੀ, ਜਿੱਥੇ ਤੁਸੀਂ ਮੁਫਤ ਇਲਾਜ ਕਰਾ ਸਕੋ, ਬੰਦ ਹੋ ਗਿਆ। ਅਸੀਂ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ ਕਾਲਜਾਂ 'ਚ, ਸਾਰੀ ਸਕਾਲਰਸ਼ਿਪ ਦਿੰਦੇ ਸੀ, ਬੰਦ ਕਰਾ ਦਿੱਤਾ। ਸੇਵਾ ਕੇਂਦਰ ਬੰਦ ਹੋ ਗਏ। ਲੜਕੀਆਂ ਨੂੰ ਸਾਈਕਲ ਦਿੰਦੇ ਸੀ ਸਕੂਲ, 12ਵੀਂ ਤੇ 11ਵੀਂ ਵਾਲੇ ਲੜਕੀਆਂ ਨੂੰ, ਬੰਦ ਹੋ ਗਏ। ਨੌਜਵਾਨਾਂ ਨੂੰ ਜਿਮ, ਖੇਡਾਂ ਦਾ ਸਮਾਨ ਦਿੰਦੇ ਸੀ, ਬੰਦ ਹੋ ਗਿਆ। ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਬੰਦ ਹੋ ਗਿਆ। ਪਿਛਲੇ 10 ਸਾਲ ਆਪਾਂ ਆਪਣਾ ਹੀ ਨੁਕਸਾਨ ਕਰਾਇਆ। ਪਹਿਲੇ ਕੈਪਟਨ ਅਮਰਿੰਦਰ ਸਿੰਘ ਦੀ ਗੱਲਾਂ 'ਚ ਆ ਕੇ ਉਹਨੇ ਝੂਠੀਆਂ ਸਹੁੰਆਂ ਖਾਧੀਆਂ ਤਾਂ ਆਪਾਂ ਮਿੰਟ 'ਚ ਸਾਰੀਆਂ ਵੋਟਾਂ ਪਾਤੀਆਂ ਤੇ 5 ਸਾਲ ਦਿਖਾਈ ਨਹੀਂ ਦਿੱਤਾ, ਕੰਮ ਸਾਰਾ ਰੋਕ ਦਿੱਤਾ। ਉਹਦੇ ਬਾਅਦ ਆ ਝਾੜੂ ਵਾਲੇ ਆਏ, ਇਹਨਾਂ ਨੇ ਝੂਠ ਬੋਲਿਆ, ਇਹਨਾਂ ਦੇ ਮਗਰ ਲੱਗ ਗਏ ਤੇ ਹੁਣ ਹੋ ਕੀ ਗਿਆ? ਕਿਤੇ ਮੁੱਖ ਮੰਤਰੀ ਦਿਖਾਈ ਦਿੱਤਾ? ਕਿਤੇ 1000 ਰੁਪਇਆ ਹਰ ਔਰਤ ਨੂੰ ਆਇਆ? ਕਿਤੇ 2500 ਰੁਪਇਆ ਪੈਨਸ਼ਨ ਆਈ ਹੈ? ਉਹਨਾਂ ਨੇ ਤਾਂ ਠੱਗੀ ਮਾਰਨੀ ਸੀ, ਮਾਰ ਲਈ, ਕਿਉਂਕਿ ਆ ਸਾਰੀਆਂ ਦਿੱਲੀ ਤੋਂ ਪਾਈਆਂ ਪਾਰਟੀਆਂ ਆ, ਪੰਜਾਬ ਦੀ ਕੋਈ ਪਾਰਟੀ ਨਹੀਂ। ਪੰਜਾਬ ਦੀ ਜਥੇਬੰਦੀ ਹੈ ਤੁਹਾਡੀ ਸ਼੍ਰੋਮਣੀ ਅਕਾਲੀ ਦਲ, ਤੁਹਾਡੀ ਪਿੰਡਾਂ ਦੀ ਪਾਰਟੀ, ਗਰੀਬ ਕਿਸਾਨ ਮਜ਼ਦੂਰ ਦੀ ਪਾਰਟੀ।
103 ਸਾਲ ਪੁਰਾਣੀ ਪਾਰਟੀ, ਤੁਹਾਡੇ ਵਿੱਚੋਂ ਬਣੀ ਪਾਰਟੀ, ਤੁਹਾਡਾ ਦੁੱਖ ਦਰਦ ਸਮਝਦੀ ਹੈ, ਸਮੱਸਿਆ ਸਮਝਦੀ ਹੈ। ਤਾਈਓ ਤੁਸੀਂ ਦੇਖਿਆ, ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਤਾਈਓ ਪਿੰਡਾਂ ਦੀ ਤਰੱਕੀ ਆਉਂਦੀ ਹੈ, ਗਰੀਬ ਕਿਸਾਨ ਮਜ਼ਦੂਰ ਨੂੰ ਸਹੂਲਤਾਂ ਮਿਲਦੀਆਂ। ਜਿੰਨੇ ਸਾਲ ਤੁਸੀਂ ਅਕਾਲੀ ਦਲ ਦੀ ਸਰਕਾਰ ਨਹੀਂ ਬਣਾਉਂਦੇ, ਨੁਕਸਾਨ ਵੀ ਆਪਣਾ ਹੀ ਹੁੰਦਾ ਹੈ। ਆ 5 ਸਾਲ ਕੈਪਟਨ ਦੀ ਇੱਕ ਨਿਸ਼ਾਨੀ ਨਹੀਂ ਤੁਹਾਡੇ ਕੋਲੇ, 1 ਰੁਪਏ ਦੀ ਗ੍ਰਾਂਟ ਨਹੀਂ। ਆ ਝਾੜੂ ਵਾਲੇ ਨੇ ਤਾਂ ਕੀ ਕਰਨਾ ਸੀ? ਤੁਸੀਂ ਦੇਖ ਲਓ, ਬੀਬਾ ਹਰਸਿਮਰਤ ਕੌਰ ਬਾਦਲ ਐਮਪੀ ਬਣਾਏ, ਕਿੰਨੀ ਤਰੱਕੀ ਆਪਣੇ ਇਲਾਕੇ 'ਚ ਹੋਈ। ਏਮਜ਼ ਵਰਗੇ ਹਸਪਤਾਲ ਇੱਥੇ ਆ ਗਏ, ਵੱਡੇ ਵੱਡੇ ਥਰਮਲ ਪਲਾਂਟ ਇੱਥੇ ਆ ਗਏ। ਪਹਿਲੇ ਗਰਮੀ ਮਰਦੇ ਹੁੰਦੇ ਸੀ ਆਪਾਂ ਸਾਰੇ, ਜਨਰੇਟਰ ਲਾਏ ਸੀ। ਆ ਬਿਜਲੀ ਪੂਰੀ ਕੀਤੀ ਅਕਾਲੀ ਦਲ ਨੇ ਕੀਤੀ। ਅੱਜ ਰਿਫਾਈਨਰੀਆਂ ਆ ਗਈਆਂ, ਸੈਂਟਰਲ ਯੂਨੀਵਰਸਿਟੀਆਂ ਆ ਗਈਆਂ, ਸੜਕਾਂ ਦੇਖੋ ਕੈਸੀਆਂ ਬਣਾਤੀਆਂ। ਅੱਜ ਸਰਦੂਲਗੜ੍ਹ ਤੋਂ ਜਾਂ ਤੁਹਾਡੇ ਬੁਢਲਾਡੇ ਤੋਂ ਤੁਸੀਂ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਲੁਧਿਆਣਾ, ਜਲੰਧਰ ਜਾਂਦੇ ਹੋ, ਸੜਕਾਂ ਦੇਖੋ ਕੈਸੀਆਂ ਬਣਾ ਦਿੱਤੀਆਂ। ਤੇ ਫਿਰ ਆਪਾਂ ਬਾਰ-ਬਾਰ ਤਜਰਬੇ ਕਰਦੇ ਹਾਂ। ਆ ਜਿਹੜਾ ਮੁੱਖ ਮੰਤਰੀ ਸਰਕਾਰ ਬਣਾਈ ਹੈ ਝਾੜੂ ਵਾਲਿਆਂ ਦੀ, ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਰਾਤ ਨੂੰ ਸ਼ਰਾਬ ਪੀ ਲੈਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਰ ਕੀ ਰਿਹਾ। ਆ ਪਰਸੋਂ ਸ਼ਾਮ ਨੂੰ, ਰਾਤ ਨੂੰ ਜਲਸਾ ਸੀ, ਮੈਨੂੰ ਲੱਗਦਾ 7-8 ਵਜੇ ਬਠਿੰਡੇ ਸ਼ਹਿਰ 'ਚ, ਇੰਨੀ ਸ਼ਰਾਬ ਪੀ ਕੇ ਆ ਗਿਆ ਤੇ ਗੱਡੀ ਤੇ ਚੜ੍ਹ ਕੇ ਇੱਕ ਬੋਤਲ ਪਾਣੀ ਦੀ ਆਪਣੇ ਸਿਰ ਤੇ ਡੋਲ੍ਹ ਲਈ, ਕਹਿੰਦਾ ਮੈਨੂੰ ਗਰਮੀ ਲੱਗਦੀ ਹੈ। ਇਹਦੀ ਉਮਰ ਕਿੰਨੀ ਹੈ? 55 ਸਾਲ। ਵਿਆਹ ਕੀਤਾ 25 ਸਾਲ ਦੀ ਲੜਕੀ ਨਾਲ।